ਇਹਨਾਂ ਪੰਜ ਸ਼ਬਦਾਂ ਦਾ ਜਾਪ ਕਰਨਾ ਹੈ ਤੇ ਬਾਅਦ ਵਿੱਚ ਅਰਦਾਸ ਕਰਨੀ ਹੈ ਇਹ ਪੰਜ ਸ਼ਬਦ ਬਹੁਤ ਸ਼ਕਤੀਸ਼ਾਲੀ ਪਾਵਰ ਵਾਲੇ ਤਾਕਤ ਵਾਲੇ ਹਨ ਵੀਡੀਓ ਸਕਿਪ ਨਾ ਕਰਿਓ ਧਿਆਨ ਨਾਲ ਪੂਰੀ ਵੀਡੀਓ ਸੁਣਿਓ ਤੇ ਸ਼ੇਅਰ ਕਰਿਓ ਨੰਬਰ 1 মূল ਮੰਤਰ ਪੂਰਾ ੴ ਸਤਨਾਮ ਕਰਤਾ ਪੁਰਖ ਨਾਨਕੁ ਸਿ ਭੀ ਸਜ ਤੱਕ ਨੰਬਰ 2 ਇਹ ਦੋ ਪੰਕਤੀਆਂ ਪੜ੍ਹਨੀਆਂ ਜਿਹੜਾ ਦੂਜਾ ਸ਼ਬਦ ਹੈ ਜਿਚਰ ਮੂਲ ਨਾ ਥੜਿੰਦੋ ਜਿਚਰ ਆਪ ਕਿਰਪਾਲ ਸ਼ਬਦ ਅਖੁੱਟ ਬਾਬਾ ਨਾਨਕਾ ਖਾਏ ਖਰਚ ਧੰਮਾਲ ਇਹ ਦੋ ਦੋ ਹੀ ਪੰਕਤੀਆਂ ਪੜਨਦੇ ਨੇ ਨੰਬਰ 3 ਥਿਰ ਘਰ ਬੈਸੋ ਹਰ ਜਨ ਪਿਆਰੀ ਸਤਿਗੁਰ ਤੁਮਰੀ ਕਾਜ ਸਵਾਰੇ ਤੀਜਾ ਸ਼ਬਦ ਦੇ ਤੇ ਨੰਬਰ 4 ਚੌਥਾ ਸ਼ਬਦ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਛੰਦਾ ਤੁਰ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ ਚਾਰ ਸ਼ਬਦੇ ਹੋਗੇ ਤੇ ਨੰਬਰ 5 ਜਨਮ ਜਨਮ ਕੇ ਦੁਖ ਨਿਵਾਰੈ ਇਹ ਸ਼ਬਦ ਪੜਨਾ ਸੋਠ ਰਾਗ ਦੇ ਵਿੱਚ ਆਉਂਦਾ ਹੈ ਇਹ ਪੰਜ ਸ਼ਬਦਾਂ ਵਿੱਚ ਬੜੀ ਪਾਵਰ ਬੜੀ ਸ਼ਕਤੀ ਬੜੀ ਤਾਕਤ ਹੈ ਬਹੁਤ ਪਾਵਰਫੁਲ ਹੈ ਸੁਪਰੀਮ ਪਾਵਰ ਹੈ ਅੱਗੇ ਦਵਾਈਆਂ ਕੰਮ ਨਹੀਂ ਕਰਨੀਆਂ ਅੱਗੇ ਮੈਡੀਸਨ ਕੰਮ ਨਹੀਂ ਕਰਨੀ ਜੇ ਬਿਮਾਰੀ ਠੀਕ ਹੋਊਗੀ ਰੋਗ ਠੀਕ ਹੋਣਗੇ ਦੁੱਖ ਠੀਕ ਹੋਊਗੀ ਤਾਂ ਆਹ ਤੁਹਾਡੇ ਸ਼ਬਦਾਂ ਦੇ ਨਾਲ ਆਹ ਜਾਪ ਦੇ ਨਾਲ ਹੋਣਾ ਹੈ ਇਹ ਪੰਜ ਸ਼ਬਦ ਤੁਸੀਂ ਹਰ ਰੋਜ਼ ਚਾਹੇ ਰਾਤ ਨੂੰ ਕਰ ਲਓ ਚਾਹੇ ਦਿਨੇ ਕਰ ਲਓ ਪਰ ਸਮੇਂ ਵਿੱਚ ਸਮਾਂ ਕੱਢੋ 5-5 ਮਿੰਟ ਲਾਉਣੇ ਆ ਹਰ ਇੱਕ ਸ਼ਬਦ ਤੇ ਇਹ ਪੰਜ ਸ਼ਬਦ ਹੈ ਹਰ ਇੱਕ ਸ਼ਬਦ ਦੇ ਵਿੱਚ 5-5 ਮਿੰਟ ਲਾਉਣੇ ਆ 25 ਮਿੰਟ ਸਮਾਂ ਕੱਢੋ ਹਰ ਰੋਜ਼ ਤੇ ਬਹੁਤ ਬਖਸ਼ਿਸ਼ ਹੋਊਗੀ ਤੁਹਾਨੂੰ ਦਵਾਈਆਂ ਦੀ ਕੋਈ ਲੋੜ ਨਹੀਂ ਖਾਣ ਦੀ ਮਹਾਰਾਜ ਆਟੋਮੈਟਿਕਲੀ ਭਲਾ ਕਰਨਗੇ ਬਖਸ਼ਿਸ਼ ਕਰਨਗੇ ਗੁਰੂ ਰਾਨਾ ਕਾ ਪਾਛਾ ਮੇਰ ਕਰਨਗੇ ਤੇ ਪੰਜ ਸ਼ਬਦ ਹਰ ਰੋਜ਼ ਪੜ੍ਹਨੇ ਆਪ ਜੀ ਨੇ ਲਗਾਤਾਰ 5-5 ਮਿੰਟ ਤੇ 25 ਮਿੰਟ ਬਣ ਗਏ ਪੰਜਾਂ ਸ਼ਬਦਾਂ ਦੇ ਵੀਰੋ ਚੰਗੀ ਲੱਗੀ ਸ਼ੇਅਰ ਵੀ ਕਰਿਓ ਕਮੈਂਟ ਕਰਿਓ ਬਾਕੀ ਆ ਰਾਇ ਦੇਆ ਕਰੋ ਆਪਣੇ ਕਮੈਂਟ ਦੇ ਵਿੱਚ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਫੋਲੋ ਵੀ ਕਰ ਲਓ ਸਬਸਕ੍ਰਾਈਬ ਵੀ ਕਰ ਲਓ ਧੰਨਵਾਦ